ਅੱਜ ਆਪਾਂ ਗੱਲ ਕਰਾਂਗੇ ਜੀ ਆਈਪੀਐਲ ਬਾਰੇ। ਆਈਪੀਐਲ ਦੇ ਜਿਹੜੇ ਹੈਗੇ ਮੈਚ ਸ਼ੁਰੂ ਹੋਣ ਜਾ ਰਹੇ ਨੇ ਮਾਰਚ ਦੇ ਵਿੱਚ, ਤੇ ਇਸੇ ਬਾਈ ਤਰੀਕ ਨੂੰ ਜਿਹੜਾ ਹੈਗਾ ਪਹਿਲਾ ਮੁਕਾਬਲਾ ਕੋਲਕਾਤਾ ਨਾਈਟ ਰਾਈਡਰਸ ਤੇ ਬੈਂਗਲੁਰੂ ਦੇ ਵਿੱਚ ਆ। ਦੋਨਾਂ ਵਿੱਚ ਜਿਹੜਾ ਹੈਗਾ ਮੁਕਾਬਲਾ, ਬੜਾ ਦਿਲਚਸਪ ਮੁਕਾਬਲਾ, ਕਿਉਂਕਿ ਦੋ ਹਜ਼ਾਰ ਚੌਵੀ ਦਾ ਜਿਹੜਾ ਕੱਪ ਸੀ ਉਹ ਕੋਲਕਾਤਾ ਨੇ ਜਿੱਤਿਆ ਸੀ। ਸੋ ਦੇਖਣ ਯੋਗ ਹੋਵੇਗਾ ਕਿ ਕੀ ਸ਼ੁਰੂਆਤ ਕਿੱਦਾਂ ਦੀ ਕਰਦੀ ਹੈ ਕੋਲਕਾਤਾ ਨਾਈਟ ਰਾਈਡਰਸ। ਤੇ ਬਾਕੀ ਇਹ ਜਿਹੜਾ ਚੁਹੱਤਰ ਮੁਕਾਬਲੇ ਨੇ ਇਸ ਵਾਰੀ ਆਈਪੀਐਲ ਦੇ ਵਿੱਚ ਔਰ ਪੈਂਹਠ ਦਿਨਾਂ ਦਾ ਇਹ ਜਿਹੜਾ ਮੈਚ ਆ। ਇਸ ਮੈਚ ਦੇ ਵਿੱਚ ਡਬਲ ਡੋਜ਼ ਵਾਲੀ ਗੱਲ ਕਰੀਏ ਜੇ, ਸਾਰੇ ਕਿਉਂਕਿ ਕ੍ਰਿਕਟਰ ਪ੍ਰੇਮੀ ਨੇ, ਉਹ ਉਦੋਂ ਜ਼ਿਆਦਾ ਹੋਰ ਐਕਸਾਈਟਡ ਹੋ ਜਾਂਦੇ ਨੇ ਜਦੋਂ ਇੱਕ ਦਿਨ ਦੇ ਵਿੱਚ ਦੋ ਮੈਚ ਹੋਣ। ਸੋ ਜਿਹੜੇ ਦੋ ਮੈਚ ਨੇ ਉਹ ਰਵੀਵਾਰ ਨੂੰ ਨੇ। ਰਵੀਵਾਰ ਤੋਂ ਜਿਹੜਾ ਸ਼ੁਰੂਆਤ ਹੋ ਜਾਣੀ ਆ ਦੋ ਮੈਚਾਂ ਦੀ, ਕਿਉਂਕਿ ਜਿਹੜਾ ਸ਼ਨੀਵਾਰ ਨੂੰ ਮੈਚ ਆ ਉਹ ਤਾਂ ਪਹਿਲਾ ਮੈਚ ਆ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉਹ ਮੁਕਾਬਲਾ ਸੱਤ ਵਜੇ ਸ਼ੁਰੂ ਹੋਵੇਗਾ। ਸੋ ਜਿਵੇਂ ਹੀ ਸੱਤ ਵੱਜਣਗੇ, ਸਾਰਾ ਇੰਡੀਆ ਕਹਿ ਲਓ ਸ਼ਾਂਤ ਜਿਹਾ ਲੱਗਦਾ, ਆਪਣੇ ਆਲੇ ਦੁਆਲੇ ਦਾ ਮਾਹੌਲ। ਕਿਉਂ? ਕਿਉਂਕਿ ਹਰ ਦੁਕਾਨ ਦੇ ਵਿੱਚ, ਹਰ ਘਰ ਦੇ ਵਿੱਚ, ਜਾਂ ਕੋਈ ਸਫ਼ਰ ਕਰ ਰਿਹਾ ਆ ਕਿਸੇ ਦੀ ਕਾਰ ਦੇ ਵਿੱਚ ਜਾਂ ਬੱਸ ਦੇ ਵਿੱਚ, ਇੱਕੋ ਹੀ ਬਸ ਕ੍ਰਿਕਟ ਮੈਚ ਸਾਰੇ ਉਹੀ ਦੇਖਦੇ ਨੇ ਤੇ ਦੇਖਣਾ ਪਸੰਦ ਕਰਦੇ ਨੇ। ਜਿੱਥੇ ਜਿਹੜੀ ਹਾਕੀ ਟੀਮ ਆ ਉਹ ਰਾਸ਼ਟਰੀ ਗੇਮ ਮੰਨੀ ਜਾਂਦੀ ਆ, ਪਰ ਉਸ ਦੇ ਮੁਕਾਬਲੇ ਜ਼ਿਆਦਾ ਜਿਹੜੀ ਪ੍ਰਫੁੱਲਿਤ ਆ ਉਹ ਕ੍ਰਿਕਟਰ ਜਾਂ ਕ੍ਰਿਕਟ ਨੇ, ਕਿਉਂਕਿ ਜਿਹੜੇ ਦੇਸ਼ ਵਾਸੀ ਨੇ ਜਾਂ ਕਹਿ ਲਓ ਵਿਸ਼ਵ ਭਰ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਤੇ ਇਹਨਾਂ ਦੇ ਮੁਕਾਬਲੇ ਵੀ ਬਹੁਤ ਜਲਦੀ ਹੁੰਦੇ ਰਹਿੰਦੇ ਨੇ। ਜਿਵੇਂ ਕਿ ਹੁਣੇ ਪਿੱਛੇ ਆਈ ਸੀ ਸੀ ਟਰੋਫੀ ਜਿਹੜਾ ਉਹ ਚੈਂਪੀਅਨਸ਼ਿਪ ਹੋ ਕੇ ਹਟੀ ਆ, ਤੇ ਉਸੇ ਤਰ੍ਹਾਂ ਜਿਹੜਾ ਹੈਗਾ ਆ ਹੁਣ ਆਈਪੀਐਲ ਸੀਜ਼ਨ ਸ਼ੁਰੂ ਹੋ ਗਿਆ ਆ। ਸੋ ਇਸ ਤਰ੍ਹਾਂ ਤੇ ਨਾਲ ਹੀ ਦਿਲਚਸਪ ਇੱਕ ਗੱਲ ਹੋਰ ਵੀ ਹੈ, ਉਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੋਵੇਗੀ, ਜੇਕਰ ਨਹੀਂ ਪਤਾ ਤਾਂ ਆਪਾਂ ਦੱਸ ਦਿੰਨੇ ਆ ਕਿ ਤੇਰਾਂ ਸਾਲ ਦਾ ਵੈਭਵ ਇਸ ਵਾਰੀ ਰਾਜਸਥਾਨ ਟੀਮ ਦੇ ਵਿੱਚ ਖੇਡੇਗਾ, ਉਸ ਨੂੰ ਮੌਕਾ ਮਿਲ ਰਿਹਾ ਜਾਂ ਨਹੀਂ। ਕਿਉਂਕਿ ਹੁਣੇ-ਹੁਣੇ ਇੱਕ ਸਾਰਿਆਂ ਦੇ ਕੋਲੋਂ ਨਿਊਜ਼ ਕਹਿ ਲਓ ਜਾਂ ਉਹ ਜਿਹੜੀ ਐਡ ਆ ਪਹੁੰਚ ਗਈ ਹੋਵੇਗੀ, ਧੋਨੀ ਤੇ ਸੰਜੂ ਦੀ ਜਿਹੜੀ ਗੱਲਬਾਤ ਆ ਇੱਕ ਐਡ ਦੇ ਵਿੱਚ ਦਿਖਾਈ ਗਈ ਆ, ਤੇ ਉਸ ਨੂੰ ਜ਼ਿਆਦਾ ਵਿਸਥਾਰ ਦੇ ਵਿੱਚ ਦੱਸਣ ਦੀ ਤਾਂ ਲੋੜ ਨਹੀਂ, ਕਿਉਂਕਿ ਤੁਸੀਂ ਤਕਰੀਬਨ ਤਕਰੀਬਨ ਕ੍ਰਿਕਟ ਪ੍ਰੇਮੀ ਹੋ ਜੇ ਤਾਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਆਪ ਮੁਹਾਰੇ ਤੁਹਾਡੇ ਫੋਨ ਤੇ ਉਹ ਐਡ ਆ ਗਈ ਹੋਵੇਗੀ। ਸੋ ਜਿੱਥੇ ਤਰਤਾਲੀ ਸਾਲਾਂ ਧੋਨੀ ਜਿਹੜੇ ਹੈਗੇ ਨੇ ਖੇਡ ਰਹੇ ਨੇ ਇਸ ਸੀਜ਼ਨ ਦੇ ਵਿੱਚ, ਉੱਥੇ ਹੀ ਤੇਰਾਂ ਸਾਲ ਦੇ ਵੈਭਵ ਨੂੰ ਵੀ ਜਿਹੜਾ ਦੇਖਣ ਵਾਲਾ ਮੁਕਾਬਲਾ ਹੋਵੇਗਾ ਕਿ ਵਾਕਈ ਹੀ ਰਾਜਸਥਾਨ ਵਿੱਚ ਉਸ ਨੂੰ ਜਗ੍ਹਾ ਮਿਲੀ ਹੈ ਜਾਂ ਸਿਰਫ ਗੱਲਬਾਤ ਹੀ ਹੈ।
ਬਾਕੀ ਇਹ ਵੀ ਹੈ, ਧੋਨੀ ਨੂੰ ਪ੍ਰੇਮੀ ਬਹੁਤ ਨੇ ਵੇਖਣ ਵਾਲੇ। ਜਦੋਂ ਵੀ ਚੇਨਈ ਸੁਪਰ ਕਿੰਗ ਦਾ ਕੋਈ ਵੀ ਮੈਚ ਹੁੰਦਾ ਤਾਂ ਸਟੇਡੀਅਮ ਜਿਹੜਾ ਹੈਗਾ ਪੀਲਾ ਪੀਲਾ ਹੋਇਆ ਪਿਆ ਹੁੰਦਾ ਆ ਹਰ ਪਾਸੇ। ਧੋਨੀ ਨੂੰ ਜਿੱਥੇ ਕ੍ਰਿਕਟ ਪ੍ਰੇਮੀ ਦੇਖਣਾ ਪਸੰਦ ਕਰਦੇ ਨੇ, ਉੱਥੇ ਹੀ ਜਿਹੜੇ ਆਰਗੇਨਾਈਜ਼ਰ ਨੇ ਉਹ ਵੀ ਚਾਹੁੰਦੇ ਨੇ ਕਿ ਹਜੇ ਜਿਹੜੇ ਧੋਨੀ ਨੇ ਕ੍ਰਿਕਟ ਦੇ ਵਿੱਚ ਬਣੇ ਰਹਿਣ। ਸੋ ਇਸੇ ਦੇ ਨਾਲ ਹੀ ਜਿਹੜਾ ਇਹ ਦਸ ਟੀਮਾਂ ਦੇ ਵਿੱਚ ਮੁਕਾਬਲਾ ਹੋਵੇਗਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਕਿ ਚੁਹੱਤਰ ਮੁਕਾਬਲੇ ਨੇ, ਪੈਂਹਠ ਦਿਨ ਚੱਲਣਗੇ, ਮਤਲਬ ਮਈ ਤੱਕ ਜਿਹੜੇ ਹੈਗੇ ਨੇ ਇਹ ਮੁਕਾਬਲੇ ਚੱਲਣਗੇ। ਬਾਕੀ ਜਦੋਂ ਕ੍ਰਿਕਟ ਸ਼ੁਰੂ ਹੋ ਜਾਂਦਾ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਆਲਾ ਦੁਆਲਾ ਸਾਰਾ ਸ਼ਾਂਤ ਹੋਵੇ, ਸਾਰੇ ਪਾਸੇ ਕੰਮ ਜੇ ਬੰਦ ਹੋਣ, ਲੋਕੀ ਘਰੋਂ ਬਾਹਰ ਜ਼ਿਆਦਾ ਨਿਕਲਣਾ ਪਸੰਦ ਨਹੀਂ ਕਰਦੇ ਕਿਉਂਕਿ TV ਦੇ ਅੱਗੇ ਬੈਠਣਾ ਪਸੰਦ ਕਰਦੇ ਨੇ। ਸੋ ਜੇਕਰ ਤੁਸੀਂ ਵੀ ਕ੍ਰਿਕਟ ਪ੍ਰੇਮੀ ਹੋ ਤਾਂ ਤੁਸੀਂ ਤੁਹਾਡੇ ਲਈ ਇੱਕ ਸਵਾਲ ਹੈ ਕਿ ਤੁਸੀਂ ਕਿਸ ਟੀਮ ਨੂੰ ਜਿਹੜਾ ਫਾਈਨਲ ਦੇ ਵਿੱਚ ਦੇਖਣਾ ਚਾਹੁੰਦੇ ਹੋ, ਤੁਹਾਡੀ ਕਿਹੜੀ ਟੀਮ ਫੇਵਰੇਟ ਹੈ, ਤੁਹਾਡੀ ਕਿਹੜੀ ਕਿਹੜਾ ਖਿਡਾਰੀ ਆ ਜਿਹੜਾ ਤੁਹਾਡੀ ਪਸੰਦ ਦਾ ਆ। ਆਪਾਂ ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦਾ ਜਿਹੜਾ ਪਹਿਲਾ ਮੈਚ ਆ ਉਹ ਪੱਚੀ ਨੂੰ ਆ, ਪੱਚੀ ਮਾਰਚ ਨੂੰ ਪਹਿਲਾ ਮੈਚ ਗੁਜਰਾਤ ਦੇ ਨਾਲ ਖੇਡਿਆ ਜਾ ਰਿਹਾ ਆ। ਤੇ ਤੁਸੀਂ ਇਹ ਵੀ ਜ਼ਰੂਰ ਦੱਸਣਾ ਕਮੈਂਟ ਸੈਕਸ਼ਨ ਦੇ ਵਿੱਚ ਕਿ ਇਸ ਵਾਰੀ ਕਿਹੜੀ ਟੀਮ ਜਿਹੜੀ ਵਿਜੇਤਾ ਹੋਵੇਗੀ। ਸੋ ਆਪਣੀਆਂ ਜਿਹੜੀਆਂ ਰਾਏ ਆ ਜਾਂ ਤੁਹਾਡੀਆਂ ਸਾਂਝਾਂ ਸਾਡੇ ਨਾਲ ਇਸੇ ਤਰ੍ਹਾਂ ਬਣੀਆਂ ਰਹਿਣ। ਫਿਰ ਕਿਸੇ ਹੋਰ ਮੁੱਦੇ ਤੇ ਚਰਚਾ ਕਰਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।